ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਨ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀ ਵਹਿੜਾਂ ਵਿਖਾਉਣੀਆਂ, ਸੋਹਣੀਆਂ ਵਹਿੜਾਂ। ਇੱਕ ਤਾਂ ਤਾਜੀ ਸੂਈ ਸਵਾਈ ਆ, ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਦੋ ਪਰਲੇ ਪਾਸੇ ਆ। ਕੱਦ ਕਾਠ ਚੰਗੇ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਆ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਦੱਸੋ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਦੱਸ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ। ਕਿੰਨਵਾਂ ਸੂਆ?
ਇਹ ਦੂਜਾ ਸੂਆ ਬਈ, ਹੁਣੇ ਸੂਈ, ਅੱਧਾ ਘੰਟਾ ਹੀ ਹੋਇਆ ਜੀ।
ਕਿੰਨਾ ਕੁ ਦੁੱਧ ਚਵਾ ਜੂ?
ਦੁੱਧ ਪਾ ਦੂਗੀ ਵੀਹ ਲੀਟਰ ਬਈ।
ਜਾਇਜ਼ ਜਿਹਾ ਮੁੱਲ?
ਮੁੱਲ ਤਾਂ ਹੁਣ ਬਈ ਇਹੋ ਜਿਹਾ ਪਝੱਤਰ ਵੀ ਕਰੀ, ਅੱਸੀ, ਬਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਜਰਸੀ ਸੂਈ ਆ, ਸੋਹਣੀ ਜਰਸੀ ਆ, ਕੱਦ ਕਾਠ ਵੱਡਾ ਹੀ ਆ, ਵੀਹ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਹਵਾਨਾ ਕਰਮ ਵਾਲੀ ਨੇ ਸੋਹਣਾ ਵੱਡਾ ਤਿਆਰ ਕੀਤਾ, ਬਦਾਮੀ ਰੰਗ ਦੀ ਜਰਸੀ ਆ, ਥਣ ਚਾਰ ਹੀ ਆ, ਗੁਲਾਬੀ ਹੱਥ ਚਵਾਈ ਵਾਲੇ, ਫੋਟ ਛਾਂਗ ਭੋਰਾ ਨਹੀਂ। ਸੋਹਣੀ ਵੱਛੀ ਆ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਇਹ ਵੱਧ ਰਹਿੰਦੀਆਂ।
ਸੀਲ ਸਾਹਿਬ ਦਿਖਾ ਦੇ ਬਈ।
ਸੀਲ ਸਾਊ ਫੁੱਲ ਹੈ, ਮੁੱਠੀ ਵਾਲੇ ਹੱਥੀ ਚਵਾਈ ਵਾਲੇ, ਗੁਲਾਬੀ ਥਣ ਹੈ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਮੁੱਲ ਕਰਨ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਬਹੱਤਰ ਹਜ਼ਾਰ ਚੋਂ ਮਾਣ ਤਾਣ ਕਰ ਦੂੰਗਾ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਨਸਲ ਦੀ, ਬਦਾਮੀ ਰੰਗ ਦੀ, ਕੱਦ ਕਾਠ ਵੱਡਾ ਹੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੋਈ ਨਿੱਕੀ ਮਰੀ ਹੰਬੀ ਗੋਡੇ ਕਿ ਜਿੱਡੀ ਜਰਸੀ ਨਹੀਂ, ਕੱਦ ਕਾਠ ਜਰਸੀਆਂ ਦੇ ਮੁਕਾਬਲੇ ਪੂਰਾ ਹੀ ਆ। ਬਾਕੀ ਹਵਾਨਾ ਸੋਹਣਾ ਵੱਡਾ, ਥੋੜਾ ਸਮਾਂ ਹੀ ਹੋਇਆ ਸੂਈ ਨੂੰ। ਮਗਰੇ ਦੇ ਵੱਛਾ, ਮੇਲ ਕਾਫ ਬਛੜਾ, ਜੇਰ ਹਜੇ ਪੈਣੀ ਆ, ਲੜ ਤੁਰਿਆ ਹੋਇਆ, ਹੋਰ ਅੱਧੇ ਘੰਟੇ ਖੰਡ ਤਿੱਕਰ, ਘੰਟੇ ਖੰਡ ਤਿੱਕਰ ਜੇਰ ਪੈ ਜੂਗੀ। ਸੀਲ ਸਾਊ ਫੁੱਲ ਹੀ ਆ, ਵੀਹ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਥਣ ਚਾਰ ਹੀ ਆ, ਭਾਵੇਂ ਅਗਲਾ ਹੱਥੀ ਚਵਾਈ ਕਰ ਲੇ, ਹੀਨ ਤੇ ਚਵਾਈ ਕਰ ਲੇ, ਥਣ ਸੋਹਣੇ ਆ। ਦੋ ਨੰਬਰ ਤੇ ਆ ਜਾਈਏ ਬਾਈ।
ਇਹ ਵੀ ਦੂਜਾ ਸੂਆ ਸੂੰਦੀ ਆ ਬਈ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ ਪੰਜ ਸੱਤ ਦਿਨ, ਹਜੇ ਕੱਚੀ ਆ ਵੈੜ, ਬਣੂ ਬਣੂ ਬਹੁਤ ਹੈ ਵੀ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹ ਵੀ ਪਾ ਦੂ ਬਈ ਅਠਾਰਾਂ ਵੀਹ ਲੀਟਰ। ਠੰਡੀ ਸੀਲ ਇਹ ਵੀ ਬਹੁਤ।
ਪੰਜ ਸੱਤ ਦਿਨ ਡੇਟ ਮੁਤਾਬਕ ਕੱਚੀ ਆ, ਹਵਾਨਾ ਇਹਦਾ ਵੀ ਸੋਹਣਾ ਕਰਮ ਵਾਲੀ ਦੀ, ਸੀਲ ਸਾਊ ਇਹ ਵੀ ਪੂਰੀ ਆ। ਇਹਦਾ ਮੁੱਲ ਜਾਇਜ਼ ਆ?
ਇਹਦਾ ਮੁੱਲ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਕੱਢੀਏ ਬਾਹਰ ਨੂੰ। ਇੱਕ ਨੰਬਰ ਬਹੱਤਰ ਹਜ਼ਾਰ ਦੀ ਤਾਜੀ ਸੂਈ ਸਵਾਈ ਹੈ, ਦੋ ਨੰਬਰ ਬਾਹਠ ਹਜ਼ਾਰ ਦੀ। ਹਾਈਟ ਲਗਭਗ ਸਾਰੀਆਂ ਵਹਿੜਾਂ ਦੀ ਸੇਮ ਹੀ ਆ, ਕਲਰ ਵੀ ਸੇਮ ਹੀ ਆ, ਹਾਈਟ ਵੀ ਸੇਮ ਹੀ ਆ। ਮੂੰਹ ਮੱਥਾ ਇਹਦਾ ਵੀ ਸੋਹਣਾ, ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਵੀਰ ਦੱਸਦਾ ਦੁੱਧ ਪਿਆ ਜੂ।
ਦਿਨ ਚਾਰ ਪੰਜ ਹਜੇ ਲੈ ਜੂ, ਵਲ ਢਿੱਲਾਂ ਬਹੁਤ ਪਈਆਂ ਹਵਾਨੇ ਤੇ, ਚਾਰ ਛਪੇਰੀ। ਚਾਰ ਪੰਜ ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਲੇਵਾ ਵੱਛੀ ਲਾਊ ਬਹੁਤ, ਬਾਕੀ ਹਵਾਨੇ ਦੀ ਤਿਆਰੀ ਬਹੁਤ ਆ। ਦਿਨ ਹਜੇ ਚਾਰ ਪੰਜ ਦਿਨ ਲੈ ਜਾਣੇ। ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ ਸਾਰੀ ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ ਕਰਮ ਵਾਲੀ ਨੇ। ਚਾਰ ਹੀ ਥਣ, ਚਾਰੇ ਥਣ ਅੱਗੇ ਪਿੱਛੇ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆ।
ਨਹੀਂ
ਸੀਲ ਸਾਊ ਇਹ ਵੀ ਪੂਰੀ ਆ।
ਜੇ ਮਰਜ਼ੀ
ਬਾਕੀ ਲਗਭਗ ਇਹ ਨਸਲ ਹੀ ਸੀਲ ਸਾਊ ਹੁੰਦੀ, ਬੱਕਰੀਆਂ ਵਰਗੀਆਂ ਹੀ ਆ। ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕਰਮ ਵਾਲੀਆਂ ਨੂੰ ਕੋਈ ਵਾਹ ਵਾਸਤਾ ਨਹੀਂ। ਜੇ ਬੱਚਾ ਛੱਡਣਾ ਤਾਂ ਛੱਡ ਲਓ, ਨਹੀਂ ਛੱਡਣਾ ਤਾਂ ਤਾਂ ਵੀ ਕੋਈ ਚੱਕਰ ਨਹੀਂ, ਭਾਵੇਂ ਪਾਸੇ ਬੱਠਲ 'ਚ ਪਾ ਕੇ ਦੁੱਧ ਪਿਆ ਦਿਓ, ਜਿਵੇਂ ਫਾਰਮ ਵਾਲੇ ਸਾਰੇ ਪਸ਼ੂਆਂ ਦਾ ਕਰਦੇ ਆ, ਤੇ ਇਹਨਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ ਆ। ਬਾਹਠ ਹਜ਼ਾਰ ਦੀ ਦੋ ਨੰਬਰ ਬਾਈ ਕਹਿੰਦਾ ਦੇ ਦੂੰ, ਇੱਕ ਨੰਬਰ ਬਹੱਤਰ ਹਜ਼ਾਰ ਦੀ ਤਾਜੀ ਸੂਈ ਵੀ ਹੈ, ਦੋ ਨੰਬਰ ਗੱਭਣ ਵੱਛੀ, ਇਹ ਬਾਹਠ ਹਜ਼ਾਰ ਦੀ, ਕੋਈ ਪੰਜ ਚਾਰ ਦਿਨ ਹਜੇ ਇਹਨੇ ਲੈ ਜਾਣੇ ਆ।
ਲੈ ਜਾਣੇ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਹੂੰ ਲੇਵਾ ਸੋਹਣਾ ਹਵਾ ਤਿਆਰ ਕਰਕੇ ਸੂ। ਤਿੰਨ ਨੰਬਰ ਦਾ ਕਿੰਨਵਾਂ ਸੂਆ ਸੇਵਕ?
ਇਹ ਵੀ ਬਈ ਦੂਜਾ ਸੂਆ ਹੀ ਹੈ।
ਇਹ ਵੀ ਦੂਜਾ ਸੂਈ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂ ਹਫਤਾ ਬਈ ਹਜੇ।
ਇੱਕ ਹਫਤਾ।
ਹਾਂਜੀ।
ਇਹ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਾ ਲੂਗੀ ਪੰਦਰਾਂ ਕੁ ਲੀਟਰ ਪਾ ਲੂਗੀ ਬਈ।
ਠੀਕ ਹੈ ਜੀ।
ਚੌਦਾਂ ਪਾ ਦੇ, ਪੰਦਰਾਂ ਦਾ ਸੇਵਾ ਦਾ ਬਾਕੀ ਦੁੱਧ।
ਹੂੰ ਸਹੀ ਆ। ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ। ਤਿੰਨ ਨੰਬਰ ਇਹ ਹਫਤੇ ਦੀ ਕੱਚੀ ਹੈ। ਦੋ ਨੰਬਰ ਕੋਈ ਚਾਰ ਪੰਜ ਦਿਨ ਲੈ ਜੂ, ਕੋਈ ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦੀ ਹੈ ਤੇ ਕੋਈ ਉੱਪਰ ਵੀ ਲੈ ਸਕਦੀ ਹੈ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਚੌਦਾਂ ਤੋਂ ਪੰਦਰਾਂ ਕਿਲੋ ਦੇ ਵਿੱਚ ਵਿੱਚ ਬਾਈ ਦੱਸਦਾ ਤਿੰਨ ਨੰਬਰ ਵੱਛੀ ਦੁੱਧ ਪਿਆ ਜੂ। ਦੂਜਾ ਸੂਆ, ਜਰਸੀ ਨਸਲ ਦੀ ਵਹਿੜ ਆ। ਥਣ ਇਹਦੇ ਵੀ ਚਾਰ ਹੀ ਆ। ਤਿੰਨ ਵਹਿੜਾਂ ਬਾਈ ਦੀਆਂ ਸੇਲ ਆ, ਤਿੰਨੇ ਜਰਸੀ ਨਸਲ ਦੀਆਂ, ਤਿੰਨੇ ਹੀ ਸੀਲ ਸਾਊ ਆ, ਤਿੰਨੇ ਥਣ ਭਾਂਡੇ ਦੀਆਂ ਸੋਹਣੀਆਂ ਸਾਫ ਸੁਥਰੀਆਂ।
ਠੰਡੀ ਠੰਡੀ ਇਹ ਵੀ ਬਹੁਤ ਆ ਬਈ, ਜੋ ਮਰਜ਼ੀ ਉੱਥੇ ਹਜੇ ਕੋਈ ਕੱਚੀ ਬਹੁਤ ਆ ਵੈੜ।
ਹੂੰ ਨਾ ਹੂੰ ਇੱਕ ਹਫਤਾ ਲੈ ਜਾਣਾ, ਡੇਟ ਮੁਤਾਬਕ ਕੱਚੀ ਆ। ਨਾ ਤਾਂ ਕਿਸੇ ਵਹਿੜ ਦਾ ਥਣ ਕੋਈ ਬਾਹਲਾ ਵੱਡਾ, ਨਾ ਹੀ ਛੋਟਾ, ਤਿੰਨਾਂ ਦੇ ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਕੱਚੀ ਕੱਚੀ ਆ ਵਹਿੜ, ਇੱਕ ਹਫਤਾ। ਜੇ ਕੋਈ ਭੈਣ ਭਰਾ ਵਪਾਰੀ ਵੀ ਲੈ ਜਾਂਦਾ, ਪੰਜ ਸੱਤ ਦਿਨ ਸਾਂਭ ਕੇ ਤਿਆਰ ਕਰਕੇ ਵੀ ਸੇਲ ਕਰਦਾ, ਤਾਂ ਵੀ ਕਰਮ ਵਾਲੀ ਚਾਰ ਪੈਸੇ ਵਧੀਆ ਵਟਾ ਜੂਗੀ। ਤੇ ਜੇ ਕੋਈ ਘਰੇ ਰੱਖਣ ਵਾਲਾ ਭੈਣ ਭਰਾ ਲੈ ਜਾਂਦਾ, ਹੱਥ ਚਾਰ ਪੈਸੇ ਭਾਅ 'ਚ ਮਿਲ ਜੂ। ਤਿਆਰ ਹੋਈ ਦਾ ਤੁਹਾਨੂੰ ਵੀ ਪਤਾ, ਮੌਕੇ ਦੇ ਹਿਸਾਬ ਨਾਲ ਮੁੱਲ ਵੱਧਦਾ। ਜਿਵੇਂ ਵਹਿੜ ਦੋ ਨੰਬਰ ਤੇ ਇੱਕ ਨੰਬਰ ਸੇਮ ਹੀ ਆ, ਪਰ ਉਹ ਤਾਜ਼ੀ ਸੂਈ ਆ, ਤਾਜ਼ੀ ਸੂਈ ਕਰਕੇ ਫਰਕ ਪੈ ਜਾਂਦਾ। ਮਤਲਬ ਦੋ ਨੰਬਰ ਨੂੰ ਕੋਈ ਚਾਰ ਪੰਜ ਦਿਨ ਵੱਧ ਸਾਂਭਣਾ ਪਊ ਉਹਦੇ ਨਾਲੋਂ। ਇਹਦਾ ਮੁੱਲ ਜਾਇਜ਼ ਆ,
ਇਹਦਾ ਮੁੱਲ ਤਾਂ ਬਈ ਪੰਜਾਹ ਕਰਦੇ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਛਿਆਲੀ ਹਜ਼ਾਰ ਦੀ।
ਹਾਂਜੀ।
ਤਿੰਨ ਨੰਬਰ ਛਿਆਲੀ ਹਜ਼ਾਰ ਦੀ, ਦੋ ਨੰਬਰ ਬਾਹਠ ਹਜ਼ਾਰ ਦੀ, ਇੱਕ ਨੰਬਰ ਬਹੱਤਰ ਹਜ਼ਾਰ ਦੀ। ਇੱਕ ਨੰਬਰ ਤਾਜੀ ਸੂਈ ਵੀ ਆ, ਦੋ ਨੰਬਰ ਗੱਭਣ, ਤਿੰਨ ਨੰਬਰ ਗੱਭਣ। ਇਹ ਤਿੰਨ ਜਰਸੀਆਂ ਬਾਈ ਦੀਆਂ ਸੇਲ ਹੈ, ਵਿਕਾਊ ਆ। ਜੇ ਕੋਈ ਭੈਣ ਭਰਾ ਸੂਈ ਸਵਾਈ ਲੈਣ ਦਾ ਚਾਹਵਾਨ ਆ ਤੇ ਇੱਕ ਨੰਬਰ ਤਾਜੀ ਸੂਈ ਆ, ਦੋ ਨੰਬਰ ਗੱਭਣ ਆ। ਜੇ ਕੋਈ ਜੋੜਾ ਲੈ ਲੂ, ਉਹ ਤੁਹਾਨੂੰ ਵੀ ਪਤਾ ਹੀ ਆ, ਕੋਈ ਭੋਰਾ ਵੱਧ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ, ਅਗਲਾ ਵੀ ਭੋਰਾ ਵੱਧ ਮਾਨ ਤਾਨ ਕਰ ਦਿੰਦਾ। ਜੇ ਕੋਈ ਕੱਲਾ ਕੱਲਾ ਨਗ ਲੈ ਲੂ, ਹੋ ਜੂ ਕੱਲੇ ਕੱਲੇ ਚੋਂ ਵੀ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਹੈ, ਤਹਿਸੀਲ।
ਕਈ ਵਾਰੀ ਬਈ ਆਨਲਾਈਨ ਵੀ ਕਿਸੇ ਨੇ ਮੰਗਾਉਣੀ ਹੋਵੇ ਨਾ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਹੂੰ ਠੀਕ ਹੈ,
ਹਾਂ, ਬਾਕੀ ਵੀਡੀਓ ਕਾਲ ਤੇ ਆਪਦੀਆਂ ਧਾਰਾਂ ਮਾਰ ਕੇ ਦੇਖ ਲਓ ਭਲਾ, ਕੋਈ ਚੱਕਰ ਨਹੀਂ।
ਸਹੀ ਹੈ।
ਹਾਂਜੀ।
ਦੋਸਤੋ, ਵੀਰ ਕਹਿੰਦਾ ਜੇ ਕੋਈ ਭੈਣ ਭਰਾ ਆਨਲਾਈਨ ਵੀ ਖਰੀਦਦਾ, ਥਣਾਂ ਦੀ ਆਪਣੀ ਗਾਰੰਟੀ ਹੋਊ, ਮਤਲਬ ਵੈੜ ਤੁਹਾਡੇ ਘਰੇ ਆ ਜੂਗੀ, ਆਉਂਦੀ ਦੇ ਥਣ ਪਾਸ ਕਰ ਲਿਓ, ਬਾਈ ਦੀ ਉਹਦੀ ਗਾਰੰਟੀ ਹੋਊ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।